ਸਾਨੂੰ ਬੁਰਾ ਭਲਾ ਆਖਦਾ, ਅਸੀਂ ਦੁੱਗਣਾ ਬੁਰਾ ਭਲਾ ਆਖਦੇ ਹਾਂ। ਕੋਈ ਸਾਡਾ ਬੁਰਾ ਕਰਦਾ, ਅਸੀਂ ਦੁੱਗਣਾ ਕਰਨ ਦੀ ਸੋਚ, ਜਿਹਨੂੰ ਅਸੀਂ ਬਦਲੇ ਦੀ ਭਾਵਨਾ ਕਹਿੰਦੇ ਹਾਂ ਜਾਂ ਰੰਜਿਸ਼ ਕਹਿ ਦਿੰਦੇ ਹਾਂ, ਉਹ ਲੈਣ ਦੀ ਸੋਚਦੇ ਹਾਂ, ਕਰਦੇ ਹਾਂ।
ਹੂੰ
ਸੋ ਤੁਸੀਂ ਕਿਵੇਂ ਵੇਖਦੇ ਹੋ ਕਿ ਰੱਬ ਦੇ ਦਰ ਦੇ ਉੱਪਰ ਇਹ ਪ੍ਰਵਾਨ ਹੈ? ਜਿਹੜੇ ਗੁਰੂ ਦੇ ਪਿਆਰੇ ਨੇ, ਭਗਤ ਨੇ, ਉਹ ਉਹਨਾਂ ਦਾ ਸਾਰਿਆਂ ਲਈ ਇੱਕੋ ਹੀ ਸੁਭਾਅ ਹੁੰਦਾ ਸੀ ਵੇਖਿਆ ਨਾ। ਉਹਨਾਂ ਲਈ ਸੁਖਮਨੀ ਸਾਹਿਬ ਦੇ ਵਿੱਚ ਵੀ ਇਹੀ ਹੈ ਕਿ ਸਮ ਨੇ ਸਾਰੇ ਹੀ।
ਹੂੰ
ਜਿਹੜਾ ਇੱਕ ਬ੍ਰਹਮ ਗਿਆਨੀ ਹੈ, ਜਿਹਨੂੰ ਬ੍ਰਹਮ ਦਾ ਗਿਆਨ ਹੋ ਗਿਆ, ਜਿਸ ਨੂੰ ਉਸ ਪਰਮਾਤਮਾ ਦੀ ਸ੍ਰਿਸ਼ਟੀ ਦਾ ਗਿਆਨ ਹੋ ਗਿਆ, ਕਾਇਨਾਤ ਦਾ ਗਿਆਨ ਹੋ ਗਿਆ, ਉਹਦੇ ਲਈ ਦੋਸਤ, ਮਿੱਤਰ, ਭਰਾ, ਭੈਣ, ਰਿਸ਼ਤੇਦਾਰ, ਦੁਸ਼ਮਣ ਸਾਰੇ ਇੱਕ ਬਰਾਬਰ ਨੇ। ਉਹ ਸਾਰਿਆਂ ਨਾਲ ਇੱਕੇ ਪਿਆਰ ਦਾ ਵਿਵਹਾਰ ਰੱਖਦਾ। ਪਰ ਅਸੀਂ ਗਲਤੀਆਂ ਬਹੁਤ ਕਰ ਲੈਂਦੇ ਹਾਂ। ਤੁਸੀਂ ਕਿਵੇਂ ਵੇਖਦੇ ਹੋ ਇਹ ਸਾਰੇ ਜਿਹੜਾ ਕਨਸੈਪਟ ਵੇਖਣ ਨੂੰ, ਕਹਿਣ ਨੂੰ ਛੋਟਾ, ਪਰ ਇਹ ਬਹੁਤ ਵੱਡਾ ਤੇ ਮਨੁੱਖੀ ਜੀਵਨ ਦੀ ਜਿਹੜੀ ਬੇਸ ਆ ਉਹ ਇਹਦੇ ਉੱਪਰ ਹੀ ਟਿਕੀ ਹੋਈ ਹੈ ਜੀ।
ਨਹੀਂ ਨਹੀਂ, ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ। ਮੈਨੂੰ ਇਹ ਵੀ ਲੱਗਦਾ ਕਿ ਦੇਖੋ, ਆਪਾਂ ਹਿਊਮਨ ਹੈ ਨਾ, ਹਿਊਮਨ ਨੇਚਰ ਵੀ ਐਦਾਂ ਦਾ ਹੀ ਹੈ ਜੀ ਕਿ ਆਪਾਂ ਨਾਲ ਜਿਵੇਂ ਕੋਈ ਬਿਹੇਵ ਕਰਦਾ, ਆਪਾਂ ਉਹਨੂੰ ਉਹੀ ਚੀਜ਼ ਦਿੰਦੇ ਹਾਂ।
ਹੂੰ ਹੂੰ
ਕੋਈ ਆਪਣੇ ਨਾਲ ਪਿਆਰ ਨਾਲ ਬਿਹੇਵ ਗੱਲ ਕਰੇਗਾ, ਆਪਾਂ ਉਹਨੂੰ ਪਿਆਰ ਦੇ ਦਾਂਗੇ। ਕੋਈ ਹਾਂ ਦੁੱਗਣੇ, ਆਪ ਪੰਜਾਬੀਆਂ ਦੀ ਤਾਂ ਇਹ ਖਾਸ ਗੱਲ ਹੈ ਜੀ ਕਿ ਆਪਾਂ ਨਾ ਉਹਨੂੰ ਦੁੱਗਣਾ ਵਾਪਸ ਕਰਦੇ ਹਾਂ।
ਨਾਲੇ ਦੰਦੇ ਵੀ ਦੁੱਗਣੇ, ਖਾਸ ਕਰ ਆਪਾਂ ਪੰਜਾਬੀ ਆ
ਜੇ ਕੋਈ ਸਾਡੇ ਨਾਲ ਲੜ ਰਿਹਾ ਤਾਂ ਆਪਾਂ ਉਹਨੂੰ ਡਬਲ ਮਤਲਬ ਉਸ ਤਰ੍ਹਾਂ ਦਾ ਚੀਜ਼ ਵਾਪਸ ਕਰਾਂਗੇ।
ਜੀ।
ਬਟ ਤੁਸੀਂ ਇਹ ਦੇਖੋ ਜੀ, ਇਹ ਆਪਣੇ ਨਾ ਬਲੱਡ 'ਚ ਹੈ, ਹੈ ਨਾ।
ਹੂੰ
ਤੁਸੀਂ ਇਹ ਦੇਖੋ ਕਿ ਆਪਾਂ ਨੂੰ ਇਨਸਾਨ ਦਾ ਤਾਨਾ ਬਾਨਾ ਹੀ ਐਵੇਂ ਦਾ, ਇਨਸਾਨ ਨੂੰ ਬਣਾਇਆ ਹੀ ਐਵੇਂ ਦਾ ਗਿਆ ਹੋਇਆ ਹੈ ਨਾ।
ਜੀ।
ਮੰਨ ਲਓ ਤੁਸੀਂ ਕਿਸੇ ਵਿਆਹ 'ਤੇ ਜਾਂਦੇ ਹੋ, ਹੈ ਨਾ, ਮੈਰਿਜ 'ਤੇ ਗਏ, ਹੁਣ ਤੁਸੀਂ ਪਹਿਲਾਂ ਸਭ ਤੋਂ ਪਹਿਲਾਂ ਸ਼ਗਨ ਚੈੱਕ ਕਰਦੇ ਹੋ ਨਾ ਵੀ ਸਾਡੇ ਇਹਨਾਂ ਦੇ ਘਰੇ ਕਿੰਨੇ ਆਏ ਹੋਏ ਸੀਗੇ, ਅਸੀਂ ਫਿਰ ਉਸ ਹਿਸਾਬ ਨਾਲ ਦਾਂਗੇ, ਹੈ ਨਾ।
ਕਾਪੀ ਲਾਈ ਹੋਈ ਆ, ਬਜ਼ੁਰਗਾਂ ਨੇ ਕਾਪੀ ਲਾਈ ਹੁੰਦੀ ਆ ਜੀ।
ਹਾਂ ਹਾਂ, ਬਜ਼ੁਰਗਾਂ ਨੇ ਕਾਪੀ ਲਾਈ ਹੁੰਦੀ ਹੈ ਜਾਂ ਆਪਾਂ ਨੋਟ ਡਾਊਨ ਕਿਧਰ ਨਾ ਕਿਧਰ ਕੀਤਾ ਹੁੰਦਾ, ਤੇ ਉਹੀ ਚੀਜ਼ ਆਪਾਂ ਕਰਨੀ ਆ ਵੀ ਚਲੋ ਇਹਨਾਂ ਨੇ ਇੰਨੇ ਦਿੱਤੇ ਤੇ ਇੰਨੇ ਹੀ ਦਾਂਗੇ, ਹੈ ਨਾ।
ਹਾਂਜੀ ਹਾਂਜੀ।
ਆਪਾਂ ਇਹ ਨਹੀਂ ਵੇਖਦੇ ਅੱਜ ਸਾਡੀ ਸਿਚੁਏਸ਼ਨ ਕੀ ਹੈ, ਹੈ ਨਾ।
ਹੂੰ
ਹੋ ਸਕਦਾ ਅੱਜ ਅਸੀਂ ਇੰਨੇ ਕੁ ਰਿਚ ਹੋਈਏ ਕਿ ਆਪਾਂ ਉਹਦੇ ਤੋਂ ਬਹੁਤ ਜ਼ਿਆਦਾ ਦੇ ਸਕਦੇ ਹਾਂ, ਬਟ ਆਪਾਂ ਫਿਰ ਵੀ ਆਪਦੇ ਆਪ ਨੂੰ ਰੋਕ ਲੈਂਦੇ ਹਾਂ, ਹੈ ਨਾ।
ਹੂੰ ਹੂੰ
ਹੋ ਸਕਦਾ ਅੱਜ ਸਾਡੇ ਤੋਂ ਪੈਸੇ ਹੀ ਨਾ ਹੋਣ, ਫਿਰ ਵੀ ਆਪਾਂ ਲਾਜ ਸ਼ਰਮ ਨੂੰ ਆਪਾਂ ਨੂੰ ਹੀ ਹੁੰਦਾ ਵੀ ਇੰਨੇ ਦੇ ਕੇ ਗਏ ਸੀ ਤੇ ਇੰਨੇ ਦੇਈਏ। ਆਪਾਂ ਸਿਚੁਏਸ਼ਨ ਨੁਕਸਾਨ ਵੀ ਹੁੰਦਾ, ਉਹੀ ਕਹਿ ਰਿਹਾ ਨਾ, ਆਪਾਂ ਸਿਚੁਏਸ਼ਨਸ ਨਹੀਂ ਦੇਖਦੇ, ਆਪਾਂ ਇਹ ਦੇਖਦੇ ਹਾਂ ਜੀ ਪਿੱਛੇ ਸਾਡੇ ਨਾਲ ਜੋ ਹੋਇਆ ਆਪਾਂ ਉਹਨੂੰ ਬਦਲਾ ਕੇ ਅੱਗੇ ਦੇ ਦੇਣਾ, ਉਹੀ ਚੀਜ਼ ਅੱਗੇ ਦੇ ਦੇਣੀ ਆਪਾਂ, ਰਿਪੀਟ ਕਰ ਦੇਣੀ ਹੈ।
ਹੂੰ ਤੇ ਉਹਦੇ 'ਚ ਕਈ ਵਾਰ ਨੁਕਸਾਨ ਵੀ ਹੁੰਦਾ ਨਾ। ਹਾਂ। ਹੂੰ ਰਿਪੀਟ ਕਰ ਦੇਣੀ ਜੀ।
ਤੇ ਇਹ ਬਹੁਤ ਵੱਡੀ ਗੱਲ ਹੈ ਮੇਰੇ ਹਿਸਾਬ ਨਾਲ। ਤੇ ਮੈਨੂੰ ਇਹ ਲੱਗਦਾ ਕਿ ਹੁਣ ਦਾ ਜਿਹੜਾ ਸਿਨੈਰੀਓ ਹੈ ਇਹ ਟੋਟਲੀ ਚੇਂਜ ਹੋ ਗਿਆ ਵਾ।
ਹੂੰ
ਕਈ ਵਾਰੀ ਕਈ ਵਾਰੀ ਪਤਾ ਕੀ ਹੁੰਦਾ ਜੀ, ਅੱਜ ਕੱਲ੍ਹ ਮੂਡਸ ਜਿਹੜੇ ਨੇ ਬੜੇ ਸਵਿੰਗਸ ਹੁੰਦੇ ਨੇ, ਹੈ ਨਾ।
ਹੂੰ
ਅੱਜ ਮੰਨ ਲਓ ਆਪਾਂ ਇਕੱਠੇ ਬੈਠੇ ਹਾਂ, ਤੁਸੀਂ ਮੈਨੂੰ ਕੁਛ ਕਹਿ ਲਿਆ, ਜੇ ਮੈਨੂੰ ਤੁਸੀਂ ਮਾੜੀ ਗੱਲ ਕਹਿਤੀ ਤਾਂ ਮੈਨੂੰ ਚੁੱਭ ਜੇਗੀ, ਮੈਂ ਉਹ ਗੱਲ ਨਾ ਦਿਲ 'ਚ ਰੱਖਾਂਗਾ ਵੀ ਯਾਰ ਚਲੋ ਮੈਨੂੰ ਮੌਕਾ ਮਿਲੇਗਾ ਤਾਂ ਆਈ ਰਿਪਲਾਈ, ਹੈ ਨਾ।
ਹੂੰ ਹੂੰ
ਹਾਲਾਂਕਿ ਇੱਦਾਂ ਹੋਣਾ ਨਹੀਂ ਚਾਹੀਦਾ, ਆਪਾਂ ਨੂੰ ਸਮਝਣਾ ਚਾਹੀਦਾ ਵੀ ਅੱਜ ਅਗਰ ਅਗਲੇ ਦਾ ਮੂਡ ਠੀਕ ਨਹੀਂ, ਪਿੱਛੇ ਉਹ ਤੁਹਾਡੇ ਨਾਲ ਦਸ ਸਾਲ ਜਿਵੇਂ ਰਿਹਾ ਹੈ, ਹੈ ਨਾ, ਜਾਂ ਪਿਛਲੇ ਪੰਜ ਸੱਤ ਸਾਲਾਂ ਤੋਂ ਜਾਂ ਸਾਲ ਤੋਂ ਜਾਂ ਦੋ ਸਾਲ ਤੋਂ ਉਹਦਾ ਬਿਹੇਵੀਅਰ ਤੁਹਾਡੇ ਨਾਲ ਕਿੱਦਾਂ ਦਾ ਰਿਹਾ, ਹੈ ਨਾ।
ਹੂੰ ਜੀ।
ਹੋ ਸਕਦਾ ਅੱਜ ਉਹਦਾ ਸਿਚੁਏਸ਼ਨ ਠੀਕ ਨਾ ਹੋਵੇ, ਹੋ ਸਕਦਾ ਅੱਜ ਉਹ ਮੂਡ 'ਚ ਨਾ ਹੋਵੇ, ਹੋ ਸਕਦਾ ਅੱਜ ਆਵਦੀ ਵਹੁਟੀ ਨਾਲ ਲੜ ਕੇ ਆਇਆ ਹੋਵੇ, ਹੋ ਸਕਦਾ ਅੱਜ ਉਹਦੀ ਬਿਜ਼ਨਸ 'ਚ ਕੋਈ ਇੱਦਾਂ ਦੀ ਗੱਲ ਹੋ ਗਈ ਹੋਵੇ।
ਹੂੰ
ਬਟ ਨਹੀਂ, ਆਪਾਂ ਇੱਕ ਚੀਜ਼ ਫੜ ਲੈਣਾ ਵੀ ਇਹਨੇ ਮੇਰੇ ਨਾਲ ਐਵੇਂ ਬਿਹੇਵ ਕੀਤਾ ਤਾਂ ਮੈਂ ਐਵੇਂ ਹੀ ਕਰਾਂਗਾ, ਜਿਹੜਾ ਕਿ ਮੈਨੂੰ ਲੱਗਦਾ ਕਿ ਵਾਜਿਬ ਨਹੀਂ ਗਾ, ਐਵੇਂ ਨਹੀਂ ਹੋਣਾ ਚਾਹੀਦਾ।
ਜੀ। ਹੂੰ ਜੀ।
ਇਨਸਾਨ ਨੂੰ ਸੋਚਣਾ ਵੀ ਚਾਹੀਦਾ ਵਾ, ਕਿਉਂਕਿ ਇਨਸਾਨ ਹੀ ਇੱਕ ਐਸਾ ਜਾਮਾ ਆਪਾਂ ਨੂੰ ਬਖਸ਼ਿਆ ਕਿ ਆਪਣੇ ਕੋਲ ਸੋਚਣ ਸਮਝਣ ਦੀ ਸ਼ਕਤੀ ਹੈਗੀ ਹੈ ਕਿ ਪੁਰਾਣਾ ਟਾਈਮ ਹੁਣ ਟੱਪ ਗਿਆ, ਹੁਣ ਨਵੀਂ ਜਨਰੇਸ਼ਨ ਨੂੰ ਨਵੀਆਂ ਚੀਜ਼ਾਂ ਦੇ ਹਿਸਾਬ ਨਾਲ ਢਾਲਣਾ ਚਾਹੀਦਾ ਆਪਦੇ ਆਪ ਨੂੰ।
ਹੂੰ
ਤੇ ਨਾਲੇ ਛੋਟੀ ਛੋਟੀ ਗੱਲਾਂ ਤੇ ਨਾ ਮੈਨੂੰ ਇਹ ਲੱਗਦਾ ਹੈ ਕਿ ਉਹਨਾਂ ਨੂੰ ਕੰਪੀਟ ਵੀ ਨਹੀਂ ਕਰਨਾ ਚਾਹੀਦਾ। ਤੁਹਾਡਾ ਕੀ ਕਹਿਣਾ ਹੈ?
ਜੀ ਬਿਲਕੁਲ ਜੀ, ਬਿਲਕੁਲ ਸਹੀ, ਮੈਂ ਤੁਹਾਡੇ ਨਾਲ ਸਹਿਮਤ ਹਾਂ, ਕਿਉਂਕਿ ਪੁਰਾਣੇ ਲੋਕ ਤਣਾਅ ਮੁਕਤ ਕਿਉਂ ਹੁੰਦੇ ਸੀ? ਮੈਨੂੰ ਤਾਂ ਇਹੀ ਲੱਗਦਾ ਕਿ ਉਹਨਾਂ ਦੇ ਦਿਲ 'ਚ ਨਾ ਬਦਲੇ ਦੀ ਭਾਵਨਾ ਸੀ, ਨਾ ਖੋਰ ਸੀ।
ਹੂੰ
ਹਾਂ, ਕਿਤੇ ਕਿਤੇ ਕੋਈ ਚੀਜ਼ਾਂ ਹੋ ਜਾਂਦੀਆਂ ਸਨ, ਪਰ ਉਹ ਸ਼ਰੇਆਮ ਕਹਿ ਕੇ ਕਰਦੇ ਸੀ, ਮੈਂ ਤੇਰੇ ਨਾਲ ਬਦਲਾ ਲਵਾਂਗੇ।
ਬਿਲਕੁਲ ਬਿਲਕੁਲ ਬਿਲਕੁਲ।
ਉਹ ਉਹ ਦਿਲ 'ਚ ਨਹੀਂ ਸੀ ਰੱਖਦੇ, ਜਿਵੇਂ ਅੱਜ ਦੇ ਲੋਕ ਰੱਖਦੇ ਨਾ ਦਿਲ ਦੇ ਵਿੱਚ ਤੇ ਪਿੱਠ ਦੇ ਪਿੱਛੇ ਵਾਰ ਕਰਦੇ, ਕੋਈ ਪਤਾ ਵੀ ਨਹੀਂ ਲੱਗਦਾ ਕੌਣ ਆਪਣਾ ਤੇ ਕੌਣ ਪਰਾਇਆ।
ਹੂੰ ਹੂੰ
ਪੁਰਾਣੇ ਲੋਕਾਂ 'ਚ ਫਿਤਰਤ ਸੀ, ਜੋ ਮੇਰਾ ਦੁਸ਼ਮਣ ਆ ਉਹ ਦੁਸ਼ਮਣ ਆ, ਕਹਿ ਕੇ ਕਹਿੰਦੇ ਸੀ ਕਿ ਤੂੰ ਮੇਰਾ ਦੁਸ਼ਮਣ ਆ, ਤੂੰ ਮੇਰਾ ਇਹ ਵਿਗਾੜਿਆ, ਮੈਂ ਤੇਰਾ ਇਹ ਵਿਗਾੜੂੰਗਾ।
ਹੂੰ
ਪਰ ਅੱਜ ਦੇ ਜਿਹੜੇ ਨਵੇਂ ਲੋਕ ਨੇ, ਇਹ ਬਿਮਾਰੀਆਂ ਵੀ ਤਾਂ ਹੀ ਹੈ, ਤਣਾਅ ਵੀ ਤਾਂ ਹੀ ਹੈ। ਕਈ ਵਾਰ ਇਹੀ ਨਹੀਂ ਪਤਾ ਲੱਗਦਾ, ਪਰਿਵਾਰ ਆਪਸ ਦੇ ਵਿੱਚ ਹੀ ਜਿਹੜੇ ਵਿਚਾਰ ਨਹੀਂ ਮਿਲਦੇ ਹਨਾ, ਛੋਟੀਆਂ-ਛੋਟੀਆਂ ਗੱਲਾਂ 'ਚ ਪਰਿਵਾਰ 'ਚ ਕਿੱਡੀਆਂ ਕਿੱਡੀਆਂ ਤਕਰਾਰਾਂ ਹੋ ਜਾਂਦੀਆਂ ਨੇ, ਦਰਾੜਾਂ ਪੈ ਜਾਂਦੀਆਂ।
ਬਿਲਕੁਲ ਬਿਲਕੁਲ।
ਉਹਦਾ ਕਾਰਨ ਇਹੀ ਹੈ ਕਿ ਨਵੀਂ ਪੀੜ੍ਹੀ ਦੀ ਇਹ ਇੱਕ ਮੈਂ ਕਹੂੰਗਾ ਨੈਗੇਟਿਵ ਪੁਆਇੰਟ ਹੈ, ਦਿਲ 'ਚ ਗੱਲ ਰੱਖਣੀ, ਤੇ ਉਹ ਦਿਲ ਦੇ ਵਿੱਚ ਗੱਲ ਜਿਹੜੀ ਰੱਖਦੇ ਹਾਂ ਅਸੀਂ, ਉਹਦਾ ਅੱਗੇ ਜਾ ਕੇ ਮੈਂਟਲੀ ਦਾ ਪ੍ਰਭਾਵ ਪੈਂਦਾ ਹੀ ਹੈ ਤੇ ਉਹ ਫਟਦੀ ਆ ਜਾ ਕੇ। ਜਿਹੜੀ ਚੀਜ਼ ਆਪਾਂ ਜਿੰਨੀ ਦੱਬੀ ਜਾਉਂਗੇ, ਉਹ ਇੱਕਦਮ ਕਿਸੇ ਨਾ ਕਿਸੇ ਦਿਨ ਫਟਦੀ ਆ।
ਹੂੰ ਹੂੰ
ਇਹ ਨਾਲ ਬਿਹਤਰ ਹੈ ਕਿ ਤੁਸੀਂ ਮੂੰਹ ਪਰ ਕਹਿ ਦਿਓ ਕਿ ਮੈਨੂੰ ਤੇਰਾ ਵਿਵਹਾਰ ਸਹੀ ਨਹੀਂ ਲੱਗ ਰਿਹਾ, ਪਲੀਜ਼ ਇਹਨੂੰ ਠੀਕ ਕਰੋ, ਜਾਂ ਹੋ ਸਕਦਾ ਤੁਹਾਡਾ ਮੂਡ ਠੀਕ ਨਹੀਂ ਹੈਗਾ ਤਾਂ ਤੁਸੀਂ ਪਲੀਜ਼ ਇਸ ਨੂੰ ਠੀਕ ਕਰੋ ਵੀ ਮੈਨੂੰ ਇਸ ਗੱਲ ਸਹੀ ਨਹੀਂ ਲੱਗ ਰਹੀ, ਮੈਂ ਰਿਕੁਐਸਟ ਕਰਦਾ।
ਹੂੰ
ਆਪਾਂ ਇਹਨੂੰ ਇੱਦਾਂ ਵੀ ਹੈਂਡਲ ਕਰ ਸਕਦੇ ਹਾਂ, ਬਜਾਏ ਦੇ ਕਿ ਕੂੜੀ ਜਾਈਏ ਮਨ ਦੇ ਵਿੱਚ, ਉਹਨੂੰ ਰੱਖੀ ਜਾਈਏ, ਦੱਬੇ ਜਾਈਏ, ਉਹਦੇ 'ਚ ਸਾਹਮਣੇ ਵਾਲੇ ਦਾ ਨੁਕਸਾਨ ਘੱਟ, ਆਪਣਾ ਨੁਕਸਾਨ ਜਿਹੜਾ ਜ਼ਿਆਦਾ ਹੁੰਦਾ ਹੈ।
ਹੂੰ ਬਿਲਕੁਲ
ਜਦੋਂ ਇੱਕ ਤੁਹਾਡੇ 'ਚ ਗੁਣ ਹੈ, ਦੋ ਹੈ, ਤਾਂ ਜਿਹੜੇ ਹੋਰ ਵੀ ਗੁਣ ਆ ਉਹ ਆਪਣੇ ਆਪ ਖਿੱਚੇ ਆਉਂਦੇ ਨੇ। ਇਸ ਕਰਕੇ ਜ਼ਰੂਰਤ ਹੈ ਆਪਣੇ 'ਚ ਬਦਲਾਅ ਕਰਨੇ ਦੀ, ਗੁਣਾਂ ਨੂੰ ਆਪਣੇ ਵਿੱਚ ਜੇਕਰ ਅਸੀਂ ਆਪਣਾ ਵਿਵਹਾਰ ਵਧੀਆ ਕਰਨਾ ਹੈ। ਮੈਨੂੰ ਲੱਗਦਾ ਗੌਰਵ ਵੀਰ ਵੀ ਜੇ ਆਪਣੇ 'ਚ ਗੁਣ ਨਹੀਂ, ਮੈਨੂੰ ਲੱਗਦਾ ਵਿਵਹਾਰ ਵੀ ਬੜਾ ਮੁਸ਼ਕਿਲ ਹੋਵੇਗਾ ਵਧੀਆ ਕਰਨਾ। ਜਿਹੜੇ ਗੁਣ ਨੇ, ਜਿਹਦੇ 'ਚ ਆਪਾਂ ਬੰਦੇ ਦੀ ਬੋਲਬਾਣੀ, ਮਿਠਾਸ ਨਾਲ ਬੋਲਣਾ, ਸਹਿਣਸ਼ੀਲਤਾ, ਸਿਚੁਏਸ਼ਨ ਨੂੰ ਸਮਝਣਾ, ਤੁਸੀਂ ਜਿਵੇਂ ਪਹਿਲਾਂ ਗੱਲ ਸਾਰੀ ਸਿਚੁਏਸ਼ਨ ਦੇ ਆਲੇ ਦੁਆਲੇ ਘੁੰਮਦੀ ਹੈ ਹਨਾ, ਤੇ ਉਹ ਜਿਹੜੇ ਗੁਣ ਨੇ ਇਹ ਕਿਵੇਂ ਪੈਦਾ ਕੀਤੇ ਜਾ ਸਕਦੇ ਨੇ?
ਬਿਲਕੁਲ। ਹੂੰ
ਮਨੁੱਖੀ ਵਿਵਹਾਰ ਨੂੰ ਨਿਖਾਰਨ ਦੇ ਲਈ ਗੁਣਾਂ ਦੀ ਕਿੰਨੀ ਕੁ ਮਹੱਤਤਾ ਵੇਖਦੇ ਹੋ?
ਦੇਖੋ ਜੀ, ਬਹੁਤ ਜ਼ਿਆਦਾ ਇਹ ਵਾਈਸ ਵਰਸਾ ਹੈ ਨਾ, ਇੱਕ ਦੂਜੇ ਨਾਲ ਅਟੈਚ ਚੀਜ਼ ਹੈ ਗੁਣ ਤੇ ਵਿਵਹਾਰ।
ਹੂੰ
ਦੇਖੋ, ਸਭ ਤੋਂ ਪਹਿਲਾਂ ਜਿਹੜੀ ਸਭ ਤੋਂ ਚੀਜ਼ ਫਸਟ ਹੈ, ਉਹ ਮੈਨੂੰ ਲੱਗਦਾ ਕਿ ਪੇਰੈਂਟਸ ਨੇ, ਤੁਹਾਡੇ ਮਾਂ-ਬਾਪ ਨੇ, ਹੈ ਨਾ।
ਹੂੰ
ਮਾਂ-ਬਾਪ ਜਿਵੇਂ ਦਾ ਬਿਹੇਵ ਕਰਦੇ ਨਾ, ਬੱਚਾ ਉਵੇਂ ਦਾ ਹੀ ਸਿੱਖਦਾ।
ਜੀ।
ਤੁਸੀਂ ਦੇਖੋ, ਜੇ ਮਾਂ-ਬਾਪ ਦਾ ਥੋੜ੍ਹਾ ਲੜਾਕੂ ਸੁਭਾਅ ਹੋਏਗਾ, ਉਹਨਾਂ ਦੀ ਫੈਮਿਲੀ 'ਚ ਲੜਾਕੇ ਹੋਣਗੇ, ਹੈ ਨਾ, ਤੇ ਉਹ ਫਿਰ ਬੱਚਾ ਉਵੇਂ ਦੀ ਚੀਜ਼ਾਂ ਸਿੱਖਦਾ।
ਹੂੰ ਜੀ।
ਤੇ ਜੇ ਤੁਸੀਂ ਬੜੇ ਪੋਲਾਈਟ ਹੋ, ਤੁਹਾਡੇ ਬੱਚਿਆਂ ਨੂੰ ਤੁਸੀਂ ਨਿਤਨੇਮ ਸਿਖਾ ਰੱਖਿਆ ਹੈ ਨਾ, ਡੇਲੀ ਐਵੇਂ ਕਰਨਾ, ਉਹਨਾਂ ਦੇ ਇੱਕ ਸ਼ਡਿਊਲਸ ਨੇ, ਤੇ ਬੱਚਾ ਉਵੇਂ ਹੀ ਵੱਡਾ ਹੋਏਗਾ, ਉਹੀ ਚੀਜ਼ਾਂ ਨੂੰ ਅਡੈਪਟ ਕਰੇਗਾ।
ਹੂੰ
ਤੇ ਮੇਰੇ ਹਿਸਾਬ ਨਾਲ ਜੀ ਸਭ ਤੋਂ ਪਹਿਲੀ ਜਿਹੜੀ ਚੀਜ਼ ਹੈ ਉਹ ਫੈਮਿਲੀ ਹੈ, ਤੁਹਾਡਾ ਪਰਿਵਾਰ ਹੈ।
ਕਰੇਗਾ ਜੀ। ਹੂੰ
ਸੈਕਿੰਡ ਚੀਜ਼ ਤੁਹਾਡੀ ਸਕੂਲਿੰਗ ਹੈ, ਕਿਵੇਂ ਦੇ ਸਕੂਲਾਂ 'ਚ ਤੁਸੀਂ ਜਾ ਰਹੇ ਹੋ, ਕੀ ਪੜ੍ਹ ਰਹੇ ਹੋ, ਹੈ ਨਾ।
ਹੂੰ
ਥਰਡ ਹੈ ਤੁਹਾਡੇ ਆਸ-ਪਾਸ ਦਾ ਵਿਵਹਾਰ, ਮਤਲਬ ਤੁਸੀਂ ਕਿਵੇਂ ਦੇ ਦੋਸਤ ਰੱਖੇ ਹੋਏ ਹੈ, ਹੈ ਨਾ, ਵੀ ਤੁਹਾਡੇ ਦੋਸਤ ਕਿਸ ਮਾਨਸਿਕਤਾ ਦੇ ਨੇ।
ਜੀ। ਹੂੰ
ਤੇ ਇਹ ਚੀਜ਼ਾਂ ਨੇ ਤਿੰਨੋਂ। ਫਿਰ ਅੱਗੇ ਤਾਂ ਇਨਸਾਨ ਨੇ ਆਪ ਅਡੈਪਟ ਕਰਨੇ ਹੁੰਦੇ ਨੇ। ਉਸ ਤੋਂ ਬਾਅਦ ਚੀਜ਼ਾਂ ਜਦੋਂ ਪੈਸੇ ਕਮਾਉਣ ਵਾਸਤੇ ਜਾਂਦਾ ਹੈ, ਜੋਬਸ ਕਰਨ ਵਾਸਤੇ, ਉਦੋਂ ਫਿਰ ਉਹ ਚੂਜ਼ੀ ਹੋ ਜਾਂਦਾ ਹੈ ਨਾ, ਚੂਜ਼ ਕਰ ਸਕਦਾ।
ਜੀ। ਹੂੰ
ਬਟ ਸਟਾਰਟਿੰਗ ਜਿਹੜੀ ਉਹ ਮੈਨੂੰ ਲੱਗਦਾ ਕਿ ਸਭ ਤੋਂ ਵੱਡੀ ਜਿਹੜੀ ਨੀਂਵ ਹੈ ਉਹ ਪੇਰੈਂਟਸ, ਯਾਨੀ ਕਿ ਮਾਤਾ ਪਿਤਾ ਦਾ ਬਹੁਤ ਜ਼ਿਆਦਾ ਵੱਡਾ ਰੋਲ ਹੁੰਦਾ ਹੈ।
ਜੀ।